DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹਿਲੇਵਾਲਾ। ਸੋ ਅੱਜ ਤੁਹਾਨੂੰ ਦਿਖਾਉਣੇ ਆ ਜੀ ਲਾਈਵ ਤਸਵੀਰਾਂ, ਜਿਹੜੇ ਜ਼ਿਲ੍ਹਾ ਫ਼ਾਜ਼ਿਲਕਾ ਚ ਪਿੰਡ ਆ, ਪਿੰਡ ਪੈਂਦਾ ਥੇ ਕਲੰਦਰ, ਉੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਬਹੁਤ ਅੱਛੇ ਨੇਕ ਇਨਸਾਨ ਪੂਰਨਪਾਲ ਜੀ, ਅ, ਜਿਹੜੇ ਅ, ਦੁਨੀਆ ਤੋਂ ਕਾਲ ਚਲਾਣਾ ਕਰ ਗਏ ਤੇ ਗੁਰੂ ਚਰਨਾਂ ਵਿੱਚ ਜਾ ਵਰਾਜੇ, ਤੇ ਉਹਨਾਂ ਦੇ ਅੱਜ ਅੰਤਮ ਅਰਦਾਸ ਸ਼ਹਿਰ ਫ਼ਾਜ਼ਿਲਕਾ 'ਚ ਹਨਵੰਤ ਬੰਨਾ ਵਾਲਾ ਹਨਵੰਤਾ ਅ, ਜਿਹੜਾ ਗੁਰਦੁਆਰਾ ਸਾਹਿਬ 'ਚ ਅਰਦਾਸ ਹੋਈ, ਉਹਦੀਆਂ ਤੁਹਾਨੂੰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਉਸ ਅਰਦਾਸ 'ਚ ਕਿੰਨਾ ਕਿੰਨਾ ਨੇ ਸ਼ਮੂਲੀਅਤ ਕੀਤੀ, ਅ, ਕੌਮੀ ਪ੍ਰਧਾਨ ਪੰਜਾਬੀ ਲੋਕ ਗਾਇਕ ਕਲਾ ਮੰਚ ਦੇ ਜਨਾਬ ਬਖਤਰੀ ਵਾਲਾ ਜੀ, ਉਹਨਾਂ ਦੇ ਨਿਸ਼ਾ ਦੇਸ਼ ਅਨੁਸਾਰ ਜਿਹੜੇ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅ, ਚੇਅਰਮੈਨ ਸਾਹਿਬ ਜਗਸੀਰ ਜੱਗਾ ਜੀ ਅਕਾਲਗੜ੍ਹ ਵਾਲੇ, ਤੇ ਉਹਨਾਂ ਦੇ ਨਾਲ ਅ, ਪਹੁੰਚੇ ਨੇ ਅ, ਹਰਦੇਵ ਸਰੀਲਾ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਪ੍ਰਧਾਨ ਨੇ, ਤੇ ਦੀਪ ਅਟਵਾਲ ਜੀ ਜਿਹੜੇ ਮੀਤ ਪ੍ਰਧਾਨ ਨੇ, ਤੇ ਅ, ਗੁਰਨਾਮ ਕੋਮਲ ਜੀ ਜਿਹੜੇ ਜਨਰਲ ਸਕੱਤਰ ਨੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ, ਤੇ ਹੋਰ ਵੀ ਅਹੁਦੇਦਾਰ ਵਿੱਚ ਬੈਠੇ ਲਸ- ਅ, ਤਸਵੀਰਾਂ 'ਚ ਤੁਹਾਨੂੰ ਦਿਖਾਈ ਦੇਣਗੇ। ਆਓ ਤੁਹਾਨੂੰ ਦਿਖਾਉਂਦੇ ਆ ਲਾਈਵ ਤਸਵੀਰ।
DELHI CRIME NATIONAL NEWS, ਨਜ਼ਰ ਸਭ ਪਰ।